ਬਕਾਇਦਾ ਆਪਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬਈ ਤੁਸੀਂ ਲਿਖਤੀ ਜਿਹੜੀ ਸਾਨੂੰ ਸ਼ਿਕਾਇਤ ਦਿਓ, ਜਿਹੜੇ ਬੰਦਿਆਂ ਨੇ ਕੋਈ ਕੀਤਾ ਜਾਂ ਕੁਛ ਕਰਾਇਆ। ਸਾਡੇ ਜੇ ਇਕਾਈ ਦੇ ਮੈਂਬਰ ਹੈ ਤਾਂ ਉਹ ਮਤਲਬ ਜਾਣੀ ਅਸੀਂ ਉਹਨਾਂ ਤੇ ਜੇ ਉਹਨਾਂ ਨੇ ਕੀਤੀ ਹੈ ਤਾਂ ਉਹਨਾਂ ਤੇ ਕਾਰਵਾਈ ਕਰਾਂਗੇ। ਇਹਦੀ ਜਾਂਚ ਅਸੀਂ ਜਲਦੀ ਕਰ ਦੇਣੀ ਹੈ ਦੋ ਚਾਰ ਦਿਨਾਂ 'ਚ।
ਵੀ ਸਾਥੋਂ ਵੀ ਆਹ ਮੰਗ ਰੱਖ ਰਹੇ ਸੀਗੇ ਜੀ ਪੈਸੇ ਦੀ, ਵੀ ਉਹਨਾਂ ਨੂੰ ਪਾਰਟੀ ਤੋਂ ਖਾਰਜ ਕੀਤਾ ਜਾਵੇ ਜੀ, ਮਾਫੀ ਮੰਗਾਈ ਜਾਵੇ ਸਾਥੋਂ ਉਹਨਾਂ ਤੋਂ।
ਵੀ ਇਹ ਜਿਹੜਾ ਵਿਵਾਦ ਹੈ, ਮੀਡੀਆ ਨੂੰ ਵੀ ਮੈਂ ਬੇਨਤੀ ਕਰਦਾ ਵੀ ਇਹ ਵਿਵਾਦ ਨੂੰ ਨਾ ਉਛਾਲਿਆ ਜਾਵੇ। ਅੱਜ ਤੱਕ ਨਾ ਜਥੇਬੰਦੀ ਨੇ, ਨਾ ਕੋਈ ਹੋਰ ਨੇ, ਕਿਸੇ ਨੇ ਸਾਥੋਂ ਨਾ ਕੋਈ ਇੱਕ ਰੁਪਈਆ ਮੰਗਿਆ।
ਸਾਡਾ ਤਾਂ ਜੀ ਇਸ ਮਸਲੇ ਤੇ ਕੋਈ ਉਹ ਪੱਖ ਨਹੀਂ, ਨਾ ਕੋਈ ਅਸੀਂ ਕੁਝ ਮੰਗਿਆ, ਨਾ ਕੁਝ ਜਥੇਬੰਦੀ ਨਾਲ ਇਹਨਾਂ ਨੇ ਕੁਝ ਮੰਗਿਆ। ਬਾਕੀ ਵੀ ਜਿਹਤੋਂ ਕੁਝ ਮੰਗਿਆ ਉਹ ਆਪਦਾ ਕਲੀਅਰ ਕਰਨਗੇ ਵੀ ਕਿਹੜੇ ਬੰਦੇ ਨੇ ਮੰਗਿਆ। ਸਾਡੇ ਸ਼ੁਭਕਰਨ ਦਾ ਨਾਮ ਵਿੱਚ ਨਾ ਪਾਇਆ ਜਾਵੇ।
ਠੀਕ ਹੈ।
ਅਸੀਂ ਕੋਈ ਸੀ ਅਸੀਂ ਪਹਿਲਾਂ ਹੀ ਦੁਖੀ ਆਂਗੇ।
ਬਿਲਕੁਲ ਬਿਲਕੁਲ।
ਸਤਿ ਸ਼੍ਰੀ ਅਕਾਲ, Chardikla Time TV ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਹਰਮਨ ਕੁਲਾਰ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਤਾਂ ਸ਼ੁਭ ਨੇ ਪ੍ਰਦਰਸ਼ਨ ਦੇ ਦੌਰਾਨ ਜਿਹੜੀ ਮੌਤ ਦਾ ਜਾਮ ਪੀਤਾ ਹੈ, ਉਸਨੇ ਇੱਕ ਵਾਰੀ ਸ਼ੁਭ ਦਾ ਨਾਮ ਹੈ ਜਿਹੜਾ ਉਹ ਇਤਿਹਾਸਿਕ ਅੱਖਰਾਂ ਦੇ ਵਿੱਚ ਲਿਖ ਦਿੱਤਾ ਹੈ। ਇਸ ਨੂੰ ਕਹਿ ਸਕਦੇ ਹਾਂ ਕਿ ਕਈ ਵਾਰੀ ਜ਼ਿੰਦਗੀ ਹਿਸਟਰੀ ਮੇਕਰ ਬਣਾ ਦਿੰਦੀ ਹੈ, ਕਦੋਂ ਬਣਾ ਦਿੰਦੀ ਹੈ ਕੁਝ ਪਤਾ ਨਹੀਂ ਚੱਲਦਾ, ਪਰ ਉਸਦੇ ਨਾਮ ਨੂੰ ਕਿਤੇ ਨਾ ਕਿਤੇ ਬਦਨਾਮ ਕਰਨ ਦੀਆਂ ਇਹ ਕਹਿ ਸਕਦੇ ਹਾਂ ਕੋਝੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਨਾ ਕੀਤੀਆਂ ਜਾਣ, ਇਹ ਪਰਿਵਾਰਕ ਮੈਂਬਰਾਂ ਦੇ ਵੱਲੋਂ ਅਪੀਲ ਕੀਤੀ ਜਾ ਰਹੀ ਹੈ। ਕੁਝ ਕੁ ਦਿਨ ਪਹਿਲਾਂ ਸ਼ੁਭ ਦੀ ਜਿਹੜੀ ਅੰਤਿਮ ਅਰਦਾਸ ਹੋਈ ਸੀ, ਉਸ ਮੌਕੇ ਜਿਹੜੀ ਗੋਲਕ ਦੇ ਵਿੱਚ ਮਾਇਆ ਇਕੱਠੀ ਹੋਈ ਸੀ, ਉਸ ਮਾਇਆ ਨੂੰ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਆਗੂ ਦੇ ਵੱਲੋਂ ਮੰਗਣ ਦੇ ਦੋਸ਼ ਲੱਗੇ ਨੇ, ਜੋ ਕਿ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੇ ਲਗਾਏ ਨੇ। ਜੀ ਹਾਂ, ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਇਹ ਇਲਜ਼ਾਮ ਲਗਾ ਰਹੇ ਨੇ ਕਿ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਪੰਜਾਬ ਇਕਾਈ ਦੇ ਇੱਕ ਮੈਂਬਰ ਦੇ ਵੱਲੋਂ ਪੈਸੇ ਮੰਗੇ ਗਏ, ਗੋਲਕ ਦੀ ਮਾਇਆ ਮੰਗੀ ਗਈ, ਜੋ ਕਿ ਸਾਰੇ ਦਾ ਸਾਰਾ ਹੱਕ ਗੁਰਦੁਆਰੇ ਵਾਲਿਆਂ ਦਾ ਹੁੰਦਾ ਕਿ ਉਹਨਾਂ ਨੇ ਕਿਹਨੂੰ ਦੇਣਾ। ਬਟ ਇਹ ਜਿਹੜੀ ਵੱਡੀ ਗੱਲ ਨਸ਼ਰ ਹੋਈ ਹੈ, ਆਡੀਓ ਦੇ ਥਰੂ ਨਸ਼ਰ ਹੋਈ ਹੈ, ਇੱਕ ਕਥਿਤ ਆਡੀਓ ਵਾਇਰਲ ਹੁੰਦੀ ਹੈ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਪ੍ਰਧਾਨ ਨੇ ਉਹਨਾਂ ਦੀ ਤੇ ਉਸ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਪੰਜਾਬ ਇਕਾਈ ਦੇ ਮੈਂਬਰ ਦੀ, ਤੇ ਆਡੀਓ ਵਾਇਰਲ ਹੁੰਦੀ ਹੈ, ਜਿਸ ਤੋਂ ਬਾਅਦ ਇਹ ਮਾਮਲਾ ਕਾਫੀ ਜ਼ਿਆਦਾ ਗਰਮਾ ਜਾਂਦਾ ਹੈ। ਤੇ ਇੱਕ ਪਾਸੇ ਪਰਿਵਾਰਕ ਮੈਂਬਰ ਕਹਿ ਰਹੇ ਨੇ ਕਿ ਤੁਸੀਂ ਇਸ ਮਾਮਲੇ ਨੂੰ ਨਾ ਉਛਾਲੋ, ਉਹ ਤਾਂ ਪਹਿਲਾਂ ਹੀ ਬਹੁਤ ਜ਼ਿਆਦਾ ਦੁਖੀ ਨੇ, ਤੇ ਦੂਜੇ ਪਾਸੇ ਆਡੀਓ ਜਿਵੇਂ ਹੀ ਵਾਇਰਲ ਹੁੰਦੀ ਹੈ ਤਾਂ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਦੇ ਵੱਲੋਂ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਪੰਜਾਬ ਇਕਾਈ ਦੇ ਮੈਂਬਰ ਵੀ ਤੇ ਭਾਰਤ ਯੂਨੀਅਨ ਸਿੱਧੂਪੁਰ ਇਕਾਈ ਦੇ ਮੈਂਬਰਾਂ ਦੇ ਨਾਲ ਇਹ ਜਿਹੜੀ ਮੀਟਿੰਗ ਕੀਤੀ ਗਈ ਹੈ, ਕਿਉਂਕਿ ਇਹ ਮਾਮਲਾ ਬਹੁਤ ਜ਼ਿਆਦਾ ਗਰਮਾ ਚੁੱਕਿਆ ਸੀ। ਪਰਿਵਾਰਕ ਮੈਂਬਰਾਂ ਦੀ ਅਪੀਲ ਤੇ ਜਿਹੜਾ ਹੈ ਜਿਹੜੀ ਮੀਟਿੰਗ ਹੋਈ ਹੈ, ਉਸ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਵੱਲੋਂ ਇਹ ਆਖਿਆ ਜਾ ਰਿਹਾ ਹੈ ਕਿ ਸਖਤ ਤੋਂ ਸਖਤ ਤਰੀਕੇ ਦੇ ਨਾਲ ਕਾਰਵਾਈ ਕੀਤੀ ਜਾਵੇਗੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ। ਫਿਲਹਾਲ ਪਰਿਵਾਰਕ ਮੈਂਬਰ ਇਹੀ ਅਪੀਲ ਕਰ ਰਹੇ ਨੇ ਕਿ ਉਹਨਾਂ ਦੇ ਬੱਚੇ ਦੀ ਜਿਹੜੀ ਇਹ ਮੌਤ ਹੋਈ ਹੈ, ਉਸ ਨੂੰ ਕਿਸੇ ਵੀ ਤਰੀਕੇ ਦੇ ਨਾਲ ਮਜ਼ਾਕ ਨਾ ਬਣਾਇਆ ਜਾਵੇ ਤੇ ਇਹੀ ਅਪੀਲ ਉਹਨਾਂ ਨੇ ਸਾਰੇ ਮੀਡੀਆ ਅਦਾਰਿਆਂ ਨੂੰ ਵੀ ਕੀਤੀ ਹੈ। ਫਿਲਹਾਲ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਮੈਂਬਰਾਂ ਤੇ ਇਹ ਜਿਹੜੇ ਇਲਜ਼ਾਮ ਲੱਗੇ ਨੇ, ਉਹਨਾਂ ਤੇ ਉਹਨਾਂ ਦਾ ਕੀ ਕਹਿਣਾ ਹੈ ਜਾਂ ਫਿਰ ਉਹਨਾਂ ਦਾ ਕੀ ਸਟੈਂਡ ਸਪਸ਼ਟ ਹੈ, ਆਓ ਸੁਣਦੇ ਹਾਂ।
ਸੋ ਬਲਦੇਵ ਸਿੰਘ ਸੰਦੋਹਾ, ਬੀਕੇਯੂ ਏਕਤਾ ਸਿੱਧੂਪੁਰ, ਜ਼ਿਲ੍ਹਾ ਬਠਿੰਡਾ ਦੇ ਪ੍ਰਧਾਨ। ਅਸੀਂ ਲਗਭਗ ਜੇ ਤਿੰਨ ਇਸ਼ੂ ਨੇ ਇੱਥੇ, ਤਿੰਨੇ ਇਸ਼ੂ ਆ ਜਿਹੜੇ ਅਸੀਂ ਵਿਚਾਰੇ ਨੇ, ਵਿਚਾਰ ਚਰਚਾ ਕਰਕੇ ਅਸੀਂ ਉਹਨਾਂ ਦਾ ਜਿਹੜਾ ਨਿਪਟਾਰਾ ਕੀਤਾ। ਸੋ ਇੱਕ ਤਾਂ ਇਸ਼ੂ ਹੈਗਾ ਜਿਹੜਾ ਇੱਥੇ ਪੈਸਿਆਂ ਦੇ ਮਾਮਲੇ 'ਚ ਕਿ ਪੈਸੇ ਮੰਗੇ ਨੇ ਜਾਂ ਫਲਾਨਾ ਹੋਇਆ ਜਾਂ ਢਿਮਕਾ ਹੋਇਆ। ਸੋ ਉਹ ਅਸੀਂ ਸਾਡੀ ਤਿੰਨ ਮੈਂਬਰੀ ਜਿਹੜੀ ਕਮੇਟੀ ਬਣੀ ਹੈ, ਦੋ ਅਸੀਂ ਜ਼ਿਲ੍ਹੇ ਦੇ ਪ੍ਰਧਾਨ ਹੈਗੇ, ਬਠਿੰਡੇ ਜ਼ਿਲ੍ਹੇ ਦਾ ਪ੍ਰਧਾਨ, ਮੁਕਤਸਰ ਜ਼ਿ- ਜ਼ਿਲ੍ਹੇ ਦਾ ਪ੍ਰਧਾਨ ਹੈ ਸੁਖਦੇਵ ਸਿੰਘ ਬੋੜਾ ਗੁੱਜਰ, ਔਰ ਇੱਕ ਰਾਮਪੁਰੇ ਤੋਂ ਆਪਣੇ ਜਿਹੜਾ ਮੰਡੀ ਕਲਾਂ ਤੋਂ ਬਾਜਾ ਸਿੰਘ। ਔਰ ਅਸੀਂ ਜਿਹੜਾ ਬਕਾਇਦਾ ਆਪਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬਈ ਤੁਸੀਂ ਲਿਖਤੀ ਜਿਹੜੀ ਸਾਨੂੰ ਸ਼ਿਕਾਇਤ ਦਿਓ, ਜਿਹੜੇ ਬੰਦਿਆਂ ਨੇ ਕੋਈ ਕੀਤਾ ਜਾਂ ਕੁਛ ਕਰਾਇਆ ਤਾਂ ਉਹਨਾਂ ਦੀ ਜ- ਅਸੀਂ ਪੜਤਾਲ ਕਰਕੇ ਉਹਨਾਂ ਤੇ ਅਸੀਂ ਕਾਰਵਾਈ ਕੀਤੀ ਜਾਵੇ।
ਪ੍ਰਧਾਨ ਜੀ, ਪੜਤਾਲ ਦੀ ਤੁਸੀਂ ਕਹਿ ਰਹੇ ਹੋ, ਤੁਹਾਡੀ ਆਪਦੇ ਜਥੇਬੰਦੀ ਦੇ ਮੈਂਬਰ ਕਹਿ ਰਹੇ ਨੇ।
ਚਲੋ ਉਹ ਤਾਂ ਹੋ ਸਕਦਾ ਸਾਡੇ ਹੁਣ, ਪਰ ਉਹ ਤਾਂ ਪੜਤਾਲ 'ਚ ਪਤਾ ਲੱਗਣਾ ਹੈ।
ਹਾਂਜੀ, ਤੁਹਾਡੇ ਪਾ- ਅਹੁਦੇ ਇਕਾਈ ਦੇ ਅਹੁਦੇਦਾਰ ਨੇ, ਉਹ ਕਹਿ ਰਹੇ ਨੇ ਪੈਸਿਆਂ ਦੀ ਮੰਗ ਕੀਤੀ ਗਈ ਹੈ ਬਕਾਇਦਾ।
ਹੁਣ ਸੁਣ ਲਓ, ਕੀਤੀ ਹੋਊਗੀ, ਹਾਂ ਇਹ ਨਹੀਂ ਗੱਲ ਕੀਤੀ ਹੋਊਗੀ, ਪਰ ਗੱਲ ਇਹ ਹੈਗੀ ਆ ਵੀ ਅਹ, ਸਾਡੇ ਜੇ ਇਕਾਈ ਦੇ ਮੈਂਬਰ ਹੈ ਤਾਂ ਉਹ ਮਤਲਬ ਜਾਣੀ ਅਸੀਂ ਉਹਨਾਂ ਤੇ ਜੇ ਉਹਨਾਂ ਨੇ ਕੀਤੀ ਹੈ ਤਾਂ ਉਹਨਾਂ ਤੇ ਕਾਰਵਾਈ ਕਰਾਂਗੇ।
ਹਾਂਜੀ ਹਾਂਜੀ ਹਾਂਜੀ
ਬਹੁਤ ਸਾਰੇ ਸਾਡੇ ਇਹੋ ਜਿਹੇ ਵੀ ਹੈ ਜਿਹੜੇ ਆਪਣੇ ਆਪ ਦੇ ਪਰਿਵਾਰ ਲਈ ਜਾਂ ਆਪਣੇ ਘਰ ਲਈ ਅਹ, ਸਿਰਫ ਅਹ, ਆਪਣਾ ਰੋਲ ਨਿਭਾ ਰਹੇ ਨੇ। ਹੁਣ ਉਹਨਾਂ ਨੂੰ ਅਸੀਂ ਕਿਵੇਂ ਦੇਖਾਂਗੇ ਜਾਂ ਉਹਨਾਂ ਨਾਲ ਅਸੀਂ ਮਤਲਬ ਜਾਣੀ ਕਿਵੇਂ ਰਲਾਵਾਂਗੇ? ਇਹ ਹੈ ਕਿ ਜਿਹੜਾ ਗੁਰਦੁਆਰਾ ਕਮੇਟੀ ਨੇ ਮਤਲਬ ਜਾਣੀ ਜਿਹੜੀ ਗੱਲ ਰੱਖੀ ਹੈ, ਉੱਤੇ ਸਾਡੀ ਇਹ ਵਿਚਾਰ ਚਰਚਾ ਹੋ ਗਈ। ਇਹਨਾਂ ਨੇ ਸ਼ਿਕਾਇਤ ਕੀਤੀ ਹੈ ਕਿ ਆਹ ਆਹ ਇਹਨਾਂ ਨੇ ਕੀਤਾ ਜਿਹੜਾ ਕੁਛ ਦੋ ਬੰਦਿਆਂ ਨੇ, ਤਾਂ ਉਹਨਾਂ ਦੀ ਮਤਲਬ ਵੀ ਲਿਖਤੀ ਸ਼ਿਕਾਇਤ ਦੇ ਦਿਓ, ਅਸੀਂ ਉਹਨਾਂ ਤੇ ਅਹ, ਪੜਤਾਲ ਕਰਕੇ ਕਾਰਵਾਈ ਕਰ ਦਾਂਗੇ।
ਠੀਕ ਹੈ ਜੀ।
ਇੱਕ ਜਿਹੜੀ ਬਕਾਇਦਾ ਜਿਹੜੀ ਅਹ, ਚੈਨਲਾਂ ਦੇ ਉੱਤੇ ਇੱਕ ਆਪਣਾ ਕਾਪੀ ਚੱਲ ਰਹੀ ਹੈ, ਪਰਚੀ ਪਰਚੀ ਚੱਲ ਰਹੀ ਹੈ।
ਹੂੰ ਠੀਕ ਹੈ, ਪਰਚੀ ਦੀ ਪਰਚੀ, ਹਾਂਜੀ ਹਾਂਜੀ ਹਾਂਜੀ।
ਸੋ ਉਹ ਮੁੱਦਾ ਜਿਹੜਾ ਇਹ ਪਰਿਵਾਰ ਦਾ ਹੈਗਾ, ਇਹ ਪਰਿਵਾਰ ਦੇ ਮਤਲਬ ਇਸ ਅੰਗਨਗੇ ਜਿਹੜੇ ਲਗਾਤਾਰ ਸਭ ਜਿਹੜਾ ਵੀਰ ਸਾਡਾ ਜਦੋਂ ਦਾ ਸ਼ਹੀਦ ਹੋਇਆ ਉਦੋਂ ਤੋਂ ਉਸ ਪਰਿਵਾਰ ਨਾਲ ਜੁੜਿਆ, ਉੱਥੇ ਘਰੇ ਨੇਗੇ। ਉਹਨਾਂ ਦੇ ਪਰਿਵਾਰ ਦੀ ਜਿਹੜੀ ਲਿਖਤ ਪੜਤ ਹੈ, ਰਿਕਾਰਡ ਹੈ, ਉਹ।
ਮੁੱਦਾ ਇਹਨਾਂ ਨਾਲ ਵਿਚਾਰਿਆ ਗਿਆ ਹੈ, ਉਹ ਇਹ ਦੱਸਣਗੇ ਤੁਹਾਨੂੰ। ਇੱਧਰ ਜਿਹੜਾ ਵਿਚਾਰਿਆ ਗਿਆ, ਸਾਡੇ ਪ੍ਰਧਾਨ ਜੀ ਜਿਹੜੇ ਗੁਰਦੁਆਰਾ ਪ੍ਰਬੰਧਕ ਕਮੇਟੀ, ਇਹ ਦੱਸਣਗੇ ਤੁਹਾਨੂੰ।
ਕਦੋਂ ਤੱਕ ਇਹਦੀ ਜਾਂਚ ਕੀਤੀ ਜਾਊਗੀ ਤੁਹਾਡੀ?
ਇਹਦੀ ਜਾਂਚ ਅਸੀਂ ਜਲਦੀ ਕਰ ਦੇਣੀ ਹੈ, ਦੋ ਚਾਰ ਦਿਨਾਂ 'ਚ।
ਪਿੰਡ ਵੱਲੋਂ ਰਣਜੀਤ ਸਿੰਘ।
ਹਾਂਜੀ।
ਸਾਡੀ ਇਹਨਾਂ ਨਾਲ ਵਿਚਾਰ ਹੋਈ ਹੈ ਜੀ ਹੁਣ ਅਸੀਂ ਇਹਨਾਂ ਨੂੰ ਸ਼ਿਕਾਇਤ ਦੱਸਤੀ ਵੀ ਉਹ ਜਿਹੜੇ ਦੋ ਬੰਦੇ ਸੀਗੇ ਉਹਨਾਂ ਦੇ ਵਿਚਾਰ ਵਟਾਂਦਰਾ ਹੋਇਆ ਸਾਡਾ, ਵੀ ਉਹਨਾਂ ਨੂੰ ਦਸ ਸਾਥੋਂ ਆਹ ਮੰਗ ਕਰ ਰਹੇ ਸੀਗੇ, ਇਹ ਇਹਨਾਂ ਸਾਥੋਂ ਦੋ ਦਿਨ ਲਏ ਵੀ ਅਸੀਂ ਕਾਰਵਾਈ ਕਰਾਂਗੇ ਉਹਨਾਂ ਤੇ।
ਨਹੀਂ, ਅ, ਤੁਹਾਡੇ ਵੱਲੋਂ ਕਿਹੋ ਜਿਹੀ ਸ਼ਿਕਾਇਤ ਦਿੱਤੀ ਗਈ ਹੈ ਜਿਹੜੀ ਆਪਾਂ ਗੱਲ
ਵੀ ਸਾਥੋਂ ਵੀ ਇਹ ਆਹ ਮੰਗ ਰੱਖ ਰਹੇ ਸੀਗੇ ਜੀ ਪੈਸੇ ਦੀ।
ਕਿਹੜੀ ਜਥੇਬੰਦੀ ਮੰਗ ਰੱਖ ਰਹੀ ਸੀ ਮੰਗ?
ਉਹ ਤਾਂ ਸਾਡੇ ਪਿੰਡ ਦੇ ਮੁੰਡੇ ਸੀਗੇ ਜੀ ਦੋ।
ਅੱਛਾ।
ਜਥੇਬੰਦੀ ਨਾਲ ਅਟੈਚ ਸੀ?
ਹਾਂ ਜੀ।
ਤੁਹਾਨੂੰ ਦੱਸਿਆ ਗਿਆ ਵੀ ਉਹ ਇਕਾਈ ਦੇ ਮੈਂਬਰ ਹੈਗੇ ਜਾਂ ਨਹੀਂ ਜੀ?
ਸਿੱਧੂਪੁਰ ਨਾਲ ਟਰੈਕ ਸੀ। ਹਾਂਜੀ।
ਜਥੇਬੰਦੀ ਦੇ ਮੈਂਬਰ ਹੈਗੇ ਜਾਂ ਨਹੀਂ?
ਮੈਂਬਰ ਤਾਂ ਹੈਗੇ ਜੀ ਉਹਨਾਂ ਦੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ। ਤੁਹਾਡੇ ਵੱਲੋਂ ਕਿਹੋ ਜਿਹੀ ਮੰਗ ਕੀਤੀ ਗਈ ਹੈ ਵੀ ਕਿਹੋ ਜਿਹੀ ਕਾਰਵਾਈ ਹੋਣੀ ਚਾਹੀਦੀ ਹੈ?
ਵੀ- ਵੀ ਉਹਨਾਂ ਨੂੰ ਪਾਰਟੀ ਤੋਂ ਖਾਰਜ ਕੀਤਾ ਹੋਇਆ ਜੀ, ਮਾਫੀ ਮੰਗਾਈ ਜਾਵੇ ਸਾਥੋਂ ਉਹਨਾਂ ਨੂੰ।
ਠੀਕ ਹੈ।
ਹਾਂਜੀ।
ਪਹਿਲਾਂ ਤੁਸੀਂ ਸਟੇਟਮੈਂਟ ਦਿੱਤੀ ਸੀ ਵੀ ਮਾਫੀ ਮੰਗ ਲਈ।
ਮੰਗ ਲਈ ਸੀ ਗੱਲ ਉਹਨਾਂ ਨੇ ਸਾਡੇ ਪਿੰਡ ਤੋਂ ਮੰਗ ਲਈ ਜੀ।
ਅੱਛਾ ਜੀ।
ਇਹਨਾਂ ਸਾਹਮਣੇ ਵੀ ਦੱਸ, ਇਹ ਕਹਿੰਦੇ ਸੱਦ ਕੇ ਸਾਥੋਂ ਮਾਫੀ ਮੰਗਾਵਾਂਗੇ, ਇਹਨੂੰ ਪਾਰਟੀ ਚੋਂ ਖਾਰਜ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ।
ਅੱਛਾ, ਜਿਹੜੀ- ਜਿਹੜੀ ਆਡੀਓ ਜਿਹੜੀ ਵਾਇਰਲ ਹੋਈ ਹੈਗੀ ਹੈ ਗ੍ਰੰਥੀ ਸਾਹਿਬ ਜੀ ਦੀ, ਉਹ ਫਿਰ ਉਹ ਕਿਸ ਤਰ੍ਹਾਂ ਹੋਈ ਜੀ ਆਡੀਓ?
ਉਹ ਨਹੀਂ ਸਾਨੂੰ ਪਤਾ ਵੀ ਕਿਹਨੇ ਕਰੀ ਹੈ ਜੀ।
ਉਹ ਆਡੀਓ ਹੈ ਕਿਹਦੀ ਹੈ, ਕੌਣ ਬੋਲ ਰਿਹਾ ਉਹਦੇ ਚ?
ਉਹ ਸਾਡਾ ਗ੍ਰੰਥੀ ਹੈ ਜੀ।
ਕੀ ਨਾਮ ਹੈ?
ਗੁਰਪ੍ਰੀਤ ਸਿੰਘ ਜੀ।
ਇਹ ਜਿਹੜਾ ਘਟਨਾਕ੍ਰਮ ਦੋ ਤਿੰਨ ਦਿਨਾਂ ਦਾ ਇਹ ਵਾਪਰ ਰਿਹਾ ਹੈ, ਅਸੀਂ ਇਹਨੂੰ ਬਹੁਤ ਮੰਦਭਾਗਾ ਗਿਣਦੇ ਹਾਂ ਤੇ ਅਸੀਂ ਇਸ ਗੱਲ ਨੂੰ ਬਹੁਤ ਅਮ, ਪਰਿਵਾਰ ਨੂੰ ਸਦਮਾ ਪਹੁੰਚਿਆ ਹੈ ਵੀ ਇਹ ਜਿਹੜਾ ਵਿਵਾਦ ਹੈ, ਮੀਡੀਆ ਨੂੰ ਵੀ ਮੈਂ ਬੇਨਤੀ ਕਰਦਾ ਵੀ ਇਹ ਵਿਵਾਦ ਨੂੰ ਨਾ ਉਛਾਲਿਆ ਜਾਵੇ। ਇਹ ਨਾਰਮਲ ਗੱਲ ਹੈ, ਜਿਹੜਾ ਕੋਈ ਸਮਾਨ ਲਿਖਣਾ ਹੈ, ਹੋਰ ਕਰਨਾ ਹੈ, ਇਹ ਵੀ ਕੋਈ ਵੱਡੀ ਗੱਲ ਨਹੀਂ ਹੈ। ਘਰ ਦੇ ਵਿੱਚ ਅਸੀਂ ਨੋਟ ਕਰਦੇ ਹਾਂ, ਅੱਜ ਵੀ ਕਾਪੀ ਪਈ ਹੈ, ਜਿਹੜਾ ਮਰਜ਼ੀ ਓਪਨ ਹੈ, ਜਿਹੜਾ ਮਰਜ਼ੀ ਜਾਵੇ, ਜਿਹੜਾ ਮਰਜ਼ੀ ਦੇਖੇ, ਜਿਹੜਾ ਮਰਜ਼ੀ ਹੋਰ ਕਰੇ, ਫੋਟੋ ਖਿੱਚੇ। ਪਰ ਉਹ ਮਨਸਾ ਅਗਲੇ ਦੀ ਕੀ ਹੈ ਵੀ ਉਹ ਵਾਇਰਲ ਕਰਨ ਵਾਸਤੇ ਖਿੱਚਦਾ ਹੈ ਜਾਂ ਉਹ ਦੇਖਣ ਵਾਸਤੇ ਖਿੱਚਦਾ ਹੈ, ਇਹ ਉਹਦੇ ਤੇ ਡਿਪੈਂਡ ਕਰਦਾ।
ਤੁਸੀਂ ਤੁਸੀਂ ਦੋਨੇ ਕਮੇਟੀਆਂ ਨੂੰ ਮਿਲੇ ਹੋਗੇ, ਆਪਣਾ ਪੱਖ ਤੁਹਾਡੇ ਤੋਂ ਰੱਖਿਆ ਗਿਆ ਕਿਸੇ ਤਰ੍ਹਾਂ ਦਾ ਇਸ ਚੀਜ਼ ਨੂੰ ਲੈ ਕੇ ਵੀ ਤੁਹਾਡਾ ਵੀ ਵਿਚਾਰ ਲਏ ਹੁਣ ਇਸ ਮੁੱਦੇ ਨੂੰ ਲੈ ਕੇ?
ਹਾਂਜੀ, ਅਸੀਂ ਕਮੇ- ਸਾਨੂੰ ਸਾਰੀ ਕਮੇਟੀਆਂ ਵੀ ਮਿਲ ਗਈਆਂ, ਸਾਨੂੰ ਜਥੇਬੰਦੀ ਵੀ ਮਿਲੀ ਹੈ, ਦੋਨੇ ਦੂਜੀਆਂ ਜਥੇਬੰਦੀਆਂ ਵੀ ਨਾਲ ਵੀ ਸਾਡਾ ਤਾਲਮੇਲ ਹੈ। ਹੋਰ ਹੈ, ਕਿਸੇ ਨੇ ਮਤਲਬ ਇਸ ਤਰ੍ਹਾਂ ਦੀ ਕੋਈ ਅੱਜ ਤੱਕ ਨਾ ਜਥੇਬੰਦੀ ਨੇ ਨਾ ਕੋਈ ਹੋਰ ਨੇ, ਕਿਸੇ ਨੇ ਸਾਥੋਂ ਨਾ ਕੋਈ ਇੱਕ ਰੁਪਈਆ ਮੰਗਿਆ, ਨਾ ਕੋਈ ਉਹ ਮੰਗਿਆ। ਜਿੰਨਾ ਸਹਿਯੋਗ ਕਰਿਆ ਸਾਰੇ ਨਗਰ ਨੇ ਪੂਰਾ ਕਰਿਆ, ਜਥੇਬੰਦੀਆਂ ਨੇ ਕਰਿਆ, ਸਾਰਿਆਂ ਨੇ ਕਰਿਆ। ਅਸੀਂ ਉਹਦੇ ਪੂਰੇ ਅ, ਧੰਨਵਾਦੀ ਹਾਂ ਜਿਨ੍ਹਾਂ ਨੇ ਸਾਰੇ ਨਗਰ ਨੇ ਸਹਿਯੋਗ ਕੀਤਾ।
ਸਾਡਾ ਤਾਂ ਜੀ ਇਸ ਮਸਲੇ ਤੇ ਕੋਈ ਉਹ ਪੱਖ ਨਹੀਂ, ਨਾ ਕੋਈ ਅਸੀਂ ਕੁਝ ਮੰਗਿਆ, ਨਾ ਕੁਝ ਜਥੇਬੰਦੀ ਨਾਲ ਇਹਨਾਂ ਨੇ ਕੁਝ ਮੰਗਿਆ।
ਠੀਕ ਹੈ।
ਕੋਈ ਹੋ ਸਕਦਾ ਹੈਗਾ ਬੰਦਾ ਮੰਗਦਾ, ਉਹ ਕਲੀਅਰ ਕਰ ਦੇਣ, ਪਰ ਅਸੀਂ ਜਾਂ ਜਥੇਬੰਦੀ ਨੇ ਬੰਦਿਆਂ ਨੇ ਕੋਈ ਕਿਸੇ ਤੋਂ ਕੁਝ ਮੰਗਿਆ ਨਹੀਂ।
ਹੂੰ ਅੱਛਾ।
ਬਾਕੀ ਵੀ ਜਿਹਤੋਂ ਕੁਝ ਮੰਗਿਆ ਉਹ ਆਪਦਾ ਕਲੀਅਰ ਕਰਨਗੇ ਵੀ ਕਿਹੜੇ ਬੰਦੇ ਨੇ ਮੰਗਿਆ।
ਠੀਕ ਹੈ ਜੀ।
ਹੈ ਸਾਡੇ ਸਭ ਘਰ ਨੂੰ ਦਾ ਨਾਮ ਵਿੱਚ ਨਾ ਪਾਇਆ ਜਾਵੇ।
ਠੀਕ ਹੈ।
ਅਸੀਂ ਕੋਈ ਸੀ ਅਸੀਂ ਪਹਿਲਾਂ ਹੀ ਦੁਖੀ ਆਂਗੇ।
ਬਿਲਕੁਲ ਬਿਲਕੁਲ।